ਦੇ ਪੇਟੇ ਚੱਕ ਲਿਆਏ ਬੋਤਵਾਰ ਨੂੰ ਘਰੋਂ ਵੀ ਕੁੱਟਦੇ ਲਿਆਏ ਆਏ ਘਰ ਵੀ ਨਾ ਇੱਥੇ ਵੀ ਆਏ ਨੇ ਕੁੱਟਿਆ ਚੰਗੀ ਜਿਹੀ ਵੀ ਕੁੱਟਿਆ ਜੇ ਤੱਕ ਮਾਰ ਮਾਰ ਕੇ ਨਾ ਮਾਰ ਕੇ ਤੇ ਆੜੇ ਬੱਚੇ ਨੂੰ ਇਹਨਾਂ ਨੇ ਕਹਣਾ ਥੋਣਾ ਕੜਾ ਲੱਕ ਸਾਡੀ ਨਵੀਂ ਵਾਦੀ ਮਹਿਲਪੁਰਾ ਥਾਣਾ ਕੜਾ ਇਹ ਮਿੱਟੀ ਦਾ ਰੋਟਾਣਾ ਪੈਂਦਾ ਵਾ ਘਰੋਂ ਚੱਕਿਆ ਦੀ ਬੁਣੀ ਘਰੋਂ ਚੱਕਿਆ ਵਾ ਘਰੋਂ ਚੱਕਿਆ ਕੇ ਸਾਡੇ ਦੋ ਬੇਟੇ ਨਾ ਘਰੋਂ ਮਕਾਰ ਕੀਤੇ ਇਨੂੰ ਚੋਕ ਲਿਆਏ ਇਹਨੂੰ ਮਾਰ ਕੇ ਇਹਨਾਂ ਨੂੰ ਕੋਟ ਕੋਟ ਕੇ ਮਾਰ ਦਿੱਤਾ ਪੁੱਛੋ ਜੇ ਸਾਹਮਣੇ ਕਿਹਤਰਾ ਹੈ ਦੋ ਹੀ ਕਸੂਰ ਨਹੀਂ ਕੋਈ ਕਸੂਰ ਨਹੀਂ ਨਜਾਇ ਚੋਕ ਲਿਆਏ ਇਹਨੂੰ ਜਦੋਂ ਘਰ ਚੱਕਿਆ ਤੁਸੀਂ ਪੁੱਛਿਆ ਨਹੀਂ ਕਸੂਰ ਦੇ ਆ ਇਹ ਘਰ ਨਹੀਂ ਆਇਆ ਇਹ ਕੋਠੀਆਂ 'ਚ ਕੰਮ ਕਰਦੇ ਆ ਇਹ ਕੋਠੀਆਂ 'ਚ ਕੰਮ ਕਰ ਸਰ ਪਤਾ ਵੀ ਨਹੀਂਗਾ ਵੀ ਚੋਕਿਆ ਕੱਲਾ ਬੇਟਾ ਕਰ ਰਹੀਗਾ ਕਿੰਨੇ ਮੋੜੇ ਮੋੜੇ 30 ਸਾਲ ਇਹ ਕੰਮ ਕਰਦਾ ਰੰਗ ਦਾ ਕੰਮ ਖਾਂਦਾ ਸੀ ਫੋਨ ਨਾ ਕੀ ਕਰਦੇ ਪੁਲਿਸ ਪੁਲਿਸ ਨੇ ਕੁਛ ਨਹੀਂ ਹਜੇ ਕੀਤਾ ਸੱਤ ਇਹ ਗੱਲਬਾਤ ਕਰ ਤਾਨੂੰ ਕਿਨੇ ਕੇ ਇੱਥੇ ਹੀ ਫੋਨ ਲਗਿਆ ਵਾ ਇੱਥੇ ਹੀ ਫੋਨ ਲਗਿਆ ਵਾ ਹੋਰ ਤੁਸੀਂ ਕੀ ਧਰ ਨਾਲਾ ਧਰ ਨਾਲਾ ਆਇਆ ਸੀ ਤੁਹਾਨੂੰ ਸਾਰਿਆਂ ਨੂੰ ਸਾਫ ਚਾਹੀਦਾ ਦੋਸਤ ਕੀ ਲੱਗਦਾ ਮੰਮੀ ਲੋ ਜੀ ਕੱਲ ਦੀ ਮੰਮੀ ਅੱਛਾ ਹਾਂ ਕੱਟੀ ਜੀ ਹਾਂਜੀ ਉਕਰ ਇੱਕ ਮੇਰਾ ਨਾਮ ਸਮੀਰ ਹੈ ਕੀ ਲੱਗਦੇ ਜੀ ਮੁੰਡੇ ਦੀ ਮੋਤ ਮੇਰਾ ਬਸਖਾ ਭਰਾ ਵਾ ਆਪਣੇ ਵੇਖ ਕੇ ਕੀ ਹੋਇਆ ਕੀ ਆ ਗੋਆ ਨੇ ਕੱਲ ਪਰਸੋਕੇ ਲੈ ਗਏ ਆ ਭਰਾ ਨੂੰ ਹਾਂ ਘਰਾਂ ਨੇ ਕੁੱਟ ਮਾਰ ਕੀਤੇ ਨੇ ਪਿਸਤੋਲ ਦੇ ਬਾਟ ਵੀ ਮਾਰੇ ਉਹਰੇ ਇੱਥੇ ਆਹ ਮੁੰਡੇ ਰੇ ਅੰਦਰ ਵਰਗੇ ਚਿਕਨ ਆ ਬਾਹਰ ਦਾ ਕਈ ਇਹਨਾਂ ਦੀ ਅੱਛਾ ਦੇ ਚੌਂਕੀ ਸੁਰੱਖਿਆ ਲਈ ਬਣਾਈ ਰੇ ਤੇ ਮਾਰ ਲਈ ਬਣਾਈ ਉਹਨਾਂ ਨੇ ਹਾਂ ਹਾਂ ਸਾਨੂੰ ਤੁਹਾਨੂੰ ਕਿਹੜਾ ਪਤਾ ਲੱਗਾ ਕੀ ਹੋਤ ਹੋਗੀ ਸਾਨੂੰ ਰੇ ਹੈਗੇ ਭਾਈ ਉਹਨਾਂ ਨੂੰ ਦੱਸਿਆ ਗਿਆ ਨੂੰ ਅੱਛਾ ਉਹਨਾਂ ਨੇ ਜਦੋਂ ਅਰੈਸਟ ਕਰਕੇ ਲੈ ਕੇ ਆਏ ਸੀ ਫੋਟ ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ ਕਦੀ ਨਹੀਂ ਨਹੀਂ ਮਿਲੇ ਮਿਲਣ ਨਹੀਂ ਦਿੱਤਾ ਨਾ ਨਹੀਂ ਮਿਲਣ ਦਿੱਤਾ ਮਿਲਣ ਨਹੀਂ ਦਿੱਤਾ ਹਾਂ ਇਹ ਤੇ ਪਾ ਮੁੰਡੇ ਦੀ ਮੌਤ ਹੋ ਗਈ ਹੁਣ ਇਹਦਾ ਜੁम्मेवार ਕੌਣ ਹੈ ਪੁਲਸੀ ਆ ਹੋਰ ਕਿਹਾ ਹਾਂ ਥੋੜਾ ਨਾ ਪੁਲਸੀ ਹੈ ਜੁम्मेवार ਜਿਹੜੇ ਚੋਕੇ ਲੈ ਕੇ ਆਏ ਚੋਕੇ ਲੈ ਗਿਆ ਜਿਹੜੇ ਕਾਰਨਾਂ ਚ ਚੋਕੇ ਲੈ ਕੇ ਕੀ ਕਾਰਨ ਸੀ ਕੀ ਪਰਚਾ ਹੈ ਕਹਿੰਦੇ ਚਿੱਟਾ ਵੇਚਦਾ ਵਾ ਉਹ ਰਿਵਚਾ ਨਸ਼ਾ ਤਾਂ ਨਹੀਂ ਕਰਦਾ ਉਹਨੇ ਵੇਚਿਆ ਕਦੀ ਚਿੱਟਾ ਨਹੀਂ ਉਹ ਤਦ ਤੱਕ ਵੀਦਾ ਬਸ ਅੱਛਾ ਕੀ ਮੰਗ ਕਰਦੇ ਇਨਸਾਨ ਦੀ ਕੀ ਮੰਗ ਕਰਦੇ ਇਨਸਾਨ ਮੰਗ ਲੇ ਬਸ ਕੀ ਮੰਗ ਮੰਗਦੇ ਚ ਕੀ ਚਾਹੁੰਦੇ ਮੰਗ ਬਾ ਹਾਂਜੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਤੇ ਪੁਲਸ ਵਾਲੇ ਆ ਇਹ ਤਾਂ ਕਵੀ ਕਰਨ ਦਾ ਗੱਲ ਸੁਪਰੇ ਤਾਂ ਕਾਹੂਂਂ ਦਿਆ ਸਾਰੇ ਨਾ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਉੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ ਕਿੰਨੇ ਦਿਨਾਂ ਤੋਂ ਚਾਰ ਦਿਨ ਹੋ ਗਏ ਇਹਨਾਂ ਨੂੰ ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹਾਂਜੀ ਥਾਣੇ ਦੇ ਵਿੱਚ ਆ ਠੀਕ ਆ ਤਾਂ ਥਾਣੇ ਦੇ ਅੰਦਰ ਹੀ ਮੌਤ ਹੋਈ ਥਾਣੇ ਦੇ ਅੰਦਰ ਹੀ ਮੌਤ ਹੋਈ ਸਤਿ ਸ਼੍ਰੀ ਅਕਾਲ ਜੀ ਫਨੀ ਭਾਜੀ ਆਪਣਾ ਨਾਮ ਮੇਰਾ ਨਾਮ ਸੁਨੇਣਾ ਸਰ ਸਾਹਮਣੇ ਦੇਖ ਕੇ ਕੀ ਤੁਹਾਡਾ ਕੋਈ ਲੱਗਦਾ ਜੀ ਮੇਰਾ ਘਰ ਵਾਲਾ ਹੀ ਸਰ ਕਿੰਨੀ ਉਮਰ ਦੀ ਉਹਦੀ ਉਹਨਾਂ ਦੀ 30 ਸਾਲ ਜਿਹੜੀ ਕੇਸ ਪੁਲਿਸ ਲੈ ਕੇ ਆਈ ਸਰ ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ ਨਸ਼ਾ ਨਹੀਂ ਹੀ ਉਹ ਵੇਚਦਾ ਉਹ ਠੀਕ ਕਰੇ ਲੰਮੇ ਪਿਆਨ ਜਾਂ ਚੋਕਲੇ ਆ ਮੇਰਾ ਬੇਟਾ ਵੀ ਨਾਲ ਹੀ ਬੇਟਾ ਦੇ ਸਾਹਮਣੇ ਕੁਰਤੇ ਦਾ ਲਿਆਏ ਉਹਨੂੰ ਮਾਰਦਾ ਇਹਨਾਂ ਨੇ ਮਾਰਦਾ ਅੱਛਾ ਹੁਣ ਕੀ ਹੋਇਆ ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਪਤਾ ਨਹੀਂ ਸਰ ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ ਨਹੀਂ ਅੰਦਰ ਹੀ ਹੋਈ ਥਾਣੇ ਹਾਂ ਥਾਣੇ ਚ ਹੀ ਹੋਈ ਆ ਤਰ ਇਹ ਵੀ ਕੁੱਟਿਆ ਕੁੱਟ ਦੇ ਲਿਆਏ ਇੱਥੇ ਤੱਕ ਮੋਹਤ ਦਾ ਕਦੋਂ ਪਤਾ ਲੱਗਾ ਤੁਹਾਨੂੰ ਮੋਹਤ ਦਾ ਸਾਨੂੰ ਦੱਸਿਆ 2 ਵਜੇ 2 ਵਜੇ ਨਹੀਂ ਜਲਦੀ ਵਿੱਚ ਮਿਲਣਾ ਇਹ ਕਦੇ ਉਹਨੇ ਕਿਹਾ ਵੀ ਮੈਨੂੰ ਜਾਦਾ ਕੁੱਟਦੇ ਆ ਹਾਂ ਸਰ ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ ਮੈਨੂੰ ਬਹੁਤ ਕੁੱਟਿਆ ਮੇਰੀਆਂ ਲੱਤ ਵੀ ਤੋੜੀਆਂ ਮੇਰੇ ਦਰਦੋਂ ਹੰਡੀ ਆ ਮੈਨੂੰ ਦਵਾਈ ਲੈ ਦੇ ਇਹਦਾ ਨਾਮ ਲੰਦੇ ਵੀ ਕਿਹੜੇ ਮੁਲਾਜ਼ਮ ਸਰ ਮੁਲਾਜ਼ਮ ਦਾ ਨਾਮ ਹੀ ਮੈਨੂੰ ਪਤਾ ਅੰਦਰ ਕੁੱਟਿਆ ਸਾਡੇ ਹਾਂ ਅੰਦਰ ਕੁੱਟਿਆ ਮੈਂ ਕਿ ਇੱਕ ਹਫਤਾ ਹੋ ਗਿਆ ਪੁਲਿਸ ਰਿਮਾਂਡ ਤੇ ਰੱਖਿਆ ਪੰਜ ਦਿਨ ਹੋ ਗਏ ਸਰ ਉਹਨੂੰ ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਸਰ ਕੀਤਾ ਹੀ ਕੱਲ ਕੱ ਪਰ ਜੇਲ ਨਹੀਂ ਭੇਜਦੇ ਸੀ ਸਰ ਜੇਲ ਨਹੀਂ ਭੇਜਦੇ ਹਾਂਜੀ ਰਿਮਾਂਡ ਲਿੱਤਾ ਸੀ ਹਾਂਜੀ ਰੁਪਨ ਜੀ ਕਿਸ ਤਰ੍ਹਾਂ ਦੇਖਦੇ ਆ ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਬਹੌਣ ਨਹੀਂ ਆਦੇ ਉੱਥੇ ਹੀ ਜੇ ਬੰਦਾ ਮਰ ਜੇ ਸਰ ਗਲਤ ਹੈ ਇਨਸਾਫ ਮਿਲਣਾ ਚਾਹੀਦਾ ਵਾ ਸਭ ਨੇ ਕੀ ਮੰਗਦੀ ਬੰਦ ਕਰਦੇ ਕੀ ਮੰਗਦੇ ਕਿਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਚੋਕ ਕੇ ਲਿਆਏ ਸਾਰਾ ਜਿਹੜੇ ਚੋਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ ਜੇ ਨਹੀਂ ਸਾਫ ਮਿਲਦਾ ਕੀ ਕਰੋਗੇ ਕੋਈ ਨਹੀਂ ਇੱਥੇ ਤਰਨਾਲਾ ਛੱਡਾਂਗੇ ਭਾਵੇਂ 10 ਦਿਨਾਂ ਨਾਲ ਲਾਸ਼ ਦਾ ਸੰਸਕਾਰ ਕਰਨਾ ਪਵੇ ਇੱਥੇ ਰਹਿਣਾ ਪਊਗਾ ਡੈੱਡ ਬੁਡੀ ਦਿੱਤੀ ਇਹਨਾਂ ਨੇ ਨਹੀਂ ਸਰ ਅਜੇ ਤੱਕ ਨਹੀਂ ਦਿੱਤੀ ਹਾਂ ਕਿੱਥੇ ਰੱਖੀ ਅੰਨਾਂ ਨੇ ਪਤਾ ਨਹੀਂ ਇਹ ਵੀ ਨਹੀਂ ਦੱਸਣ ਦੇ ਅਜੇ ਤੱਕ ਕਿੰਨੀ ਉਮਰ ਸੀ ਜੱਜ ਸਾਹਿਬ ਆ ਕੇ 30 ਸਾਲ ਸਰ 30 ਸਾਲ ਬਸ ਹਾਂਜੀ ਇੱਕ ਬੇਟਾ ਹਾਂਜੀ ਭਾਈ ਇਹਨਾਂ ਦੀ ਲੜਕੇ ਦੀ ਮੌਤ ਹੋਈ ਕਹਿੰਦੇ ਥਾਂ ਤੇ ਸਾਨੂੰ ਪਤਾ ਲੱਗੇ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾ ਲਾਤ ਦੇ ਵਿੱਚ ਥੋੜੀ ਤਬੀਅਤ ਖਰਾਬ ਹੋ ਗਈ ਸੀ ਉਸਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚਓ ਸਾਹਿਬ ਦੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ ਨਾਲ ਦੀ ਨਾਲ ਗੁਰਨਾਨਕ ਦੇ ਹਸਪੀਟਲ ਜਿੱਥੇ ਕੀ ਜਿਹੜੇ ਇਲਾਜ ਉਸਦੀ ਡੈਥ ਹੋ ਗਈ ਸੀ ਜੀ ਸਰ ਮਾਰ ਕੇ ਮਤਲਬ ਅੰਦਰ ਹੋਈ ਹੈ ਕਿ ਯਾ ਹਸਪੀਟਲ ਦੇ ਵਿੱਚ ਹੋਈ ਸੀ ਵੈਨ ਹੀ ਵਾਸ ਅੰਡਰਗੋਇੰਗ ਟ੍ਰੀਟਮੈਂਟ ਉਹਦੇ ਟਾਈਮ ਤੇ ਇਹਦੀ ਡੈਥ ਹੋਈ ਸਰ ਇਹ ਜਿਹੜਾ ਲਿਆਦਾ ਸ਼ਖਸ ਇਹ ਕਿਹੜੇ ਕੇਸ ਚ ਲੈ ਕੇ ਆਏ ਸੀ ਇਹ ਐਨਡੀ ਦੇ ਕੇਸ ਚ ਸੀਗਾ ਤੇ ਇਹਦੇ ਚ ਜਿਹੜੀ ਰਿਪੋਰਟਸ ਆਈ ਹੈਗੀਆਂ ਉਹਦੇ ਚ ਵੀ ਡਾਕਟਰ ਨੇ ਕਿਹਾ ਕਿ ਨੋ ਇਨਜਰੀ ਫਰੈਸ਼ ਇਨਜਰੀਜ਼ ਫਾਊਂਡ অর ਐਨੀਥਿੰਗ ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ ਇਹਨਾਂ ਨੂੰ ਪ੍ਰੋਪਰ ਬਿਸਕਟ ਚਾਹ ਜੋ ਵੀ ਖਾਣਾ ਦੇ ਕੇ ਗਈ ਸੀ ਇਹਨਾਂ ਨੇ ਖਾਇਆ ਬਟ ਇਹ ਸੱਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨੀਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਇਹਨਾਂ ਨੂੰ ਹਸਪਤਲ ਲੈ ਕੇ ਗਏ ਤੇ ਉੱਥੇ ਹੀ ਨਦੀ ਅੰਡਰ ਟਰੀਟਮੈਂਟ ਇਹਨਾਂ ਦੀ ਡੈਥ ਸੀ ਸੈਡ ਡਿਮਾਈਸ ਸੀ ਪਰ ਬਾਈਵਲ ਦਾ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ ਉਦੋਂ ਰੋ ਰਿਆ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬੋਜਦਾ ਮੈਨੂੰ ਇਲਾਜ ਕਰਵਾਓ ਐਵੇਂ ਆ ਕਿ ਰਾਤ ਨੂੰ ਹੀ ਸਾਡਾ ਮੈਡੀਕਲ ਇਹਦਾ ਕਰਵਾਇਆ ਸੀਗਾ ਅੰਦਰ ਵਾਸ ਨੋ ਫਰੈਸ਼ ਇਨਜਰੀ ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ ਬਾਕੀ ਤਾਂ ਦੇਖੋ ਤੁਸੀਂ ਜੁਡੀਸ਼ੀਅਲ ਇਨਕੁਆਰੀ ਬੈਠਦੀ ਸਭ ਕੁਝ ਹੁੰਦਾ ਆਫਟਰ ਪੋਸਟਮਾਰਟਮ ਤੇ ਕਲੀਅਰ ਹੋਈ ਜਾ ਪਟਾਏਸੀ ਚੀਜ਼ ਕੋਈ ਹੋਈ ਨਹੀਂ ਹੈ ਮੁਦਬਾ ਦਾ ਲੈ ਕੇ ਆਇਆ ਸੀ ਸਾਡੇ ਰਿਮਾਂਡ ਤੇ ਸੀ ਹਾਂਜੀ ਰਿਮਾਂਡ ਤੇ ਸੀ ਜੀ ਇਹਨੂੰ ਜੁਡੀਸ਼ੀਅਲ ਕਸਟਡੀ ਚ ਅਸੀਂ ਭੇਜ ਰਹੇ ਸੀਗੇ ਉਸ ਵਕਾਜ਼ੇ ਰਿਮਾਂਡ ਤੇ ਸੀ ਇੱਕ ਮੁਲਾਜ਼ਮ ਦੋਤੇ ਕਹਿੰਦੇ ਤੇ ਨੇ ਕਿ ਉਹਨਾਂ ਬੰਦ ਨੂੰ ਘਰੋਂ ਕੁੱਟਦੇ ਲਿਆਂਦੇ ਗਿਆ ਸੀ ਸਾਡੇ ਕੋ ਸਾਰਾ ਗਰੂਪ ਜੀ ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਾਰ ਫਾਊਂਡ ਉਹਦੇ ਵਿੱਚ ਹੁਣ ਹਾਊ ਕੈਨ ਦੇ ਕੈਨ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ ਕੋਈ ਐਸਆਈ ਵੀ ਪੋਜ਼ਿਟਿਵ ਵੀ ਹੈਗਾ ਸੀ ਇਹ ਵੀ ਲਿਖਿਆ ਹੋਇਆ ਐਚਸੀਬੀ ਤੇ ਐਚਆਈਵੀ ਦਾ ਵੀ ਟੈਸਟ ਹੋਇਆ ਜੀ ਰਿ ਟੂ ਸੁਜੈਸਟ ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ ਜੋ ਕਿ ਅਸੀਂ ਜਿਸ ਕੇਸ ਚ ਪੜਿਆ ਹੈਗਾ ਪਹਿਲੇ ਦਿਨ ਬਾਅਦ ਧਰਨਾ ਲਗਾਇਆ ਹੁਣ ਉਹ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਵੀ ਉਹਨਾਂ ਨੂੰ ਕਿਸ ਤਰ੍ਹਾਂ ਇਹ ਹੈ ਕਿ ਜੀ ਆਸ਼ਵਾਸਨ ਉਹਨਾਂ ਨੂੰ ਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਂਡ ਸਕਵੇਅਰ ਜਾਂਚ ਹੋਏਗੀ ਇਹਦੇ ਵਿੱਚ ਕਿਸੇ ਦਾ ਵੀ ਅਨਡੂ ਪ੍ਰੈਸ਼ਰ ਐਂਡ ਐਨੀਥਿੰਗ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਬਕਾਇਦਾ ਜੁਡੀਸ਼ੀਅਲ ਇਨਕੁਆਇਰੀ ਜੁੜੀ ਵੀ ਹੁੰਦੀ ਹੈ ਉਹ ਹੋਏਗੀ which is very independent ਅਸੀਂ ਆਪ ਹੀ ਲਿਖ ਕੇ ਪੇਸ਼ ਨਾ ਤੇ ਆਈ ਥਿੰਕ ਉਹ ਦਿਲ ਕੋਪਰੇਟ ਵਿਦ ਅਸ ਐਸਸਮੈਂਟ